ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ vaid_manmander Singh, ਪਿੰਡ kalipur, shamsaan ghaat ਦੇ ਨਾਲ ਦੁਕਾਨ। ਸੋ ਇਹ ਵੀਰ ਜਖੇਪਲ ਤੋਂ ਇੱਕ ਹਫ਼ਤਾ ਪਹਿਲਾਂ ਸਾਡੇ ਕੋਲ ਆਏ ਸੀ। ਇੱਕ ਹਫ਼ਤਾ ਹੋ ਗਿਆ ਜੀ।
ਹਾਂਜੀ, ਇੱਕ ਹਫ਼ਤੇ।
ਇਹਦੇ ਨਾਲ ਮੂੰਹ ਤੇ ਬਹੁਤ ਫੁੰਸੀਆਂ ਸੀ, ਆ ਨੇੜੇ ਕਰਕੇ ਦਿਖਾ ਦੇ ਮਾੜਾ ਜਿਹਾ। ਇੱਥੇ ਬਹੁਤ ਫੁੰਸੀਆਂ ਸੀ, ਜਿਹੜੇ ਆ ਦਾਗ ਜੇ ਰਹਿ ਗਏ, ਫੁੰਸੀਆਂ ਸਾਰੀਆਂ ਖਤਮ ਹੋ ਗਈਆਂ। ਸੋ ਵੀਰ ਜੀ, ਤੁਹਾਨੂੰ ਕਿੰਨਾ ਕੁ ਹਫ਼ਤੇ 'ਚ ਫਾਇਦਾ ਹੋਇਆ?
ਹਫ਼ਤੇ 'ਚ ਪੂਰਾ ਫਾਇਦਾ ਹੋਇਆ ਜੀ ਆਪਾਂ ਨੂੰ।
ਪੱਕੀ ਗੱਲ ਹੈ ਜੀ? ਕਿੱਥੋਂ ਕਿ ਪਹਿਲਾਂ ਦਵਾਈ ਕਿੱਥੋਂ ਕਿੱਥੋਂ ਲਈ?
ਪਹਿਲਾਂ ਤਾਂ ਮੈਂ ਲਹਿਰੇ ਤੋਂ ਜੀ, ਹੋਰ ਥਾਵਾਂ ਬਹੁਤ ਦਵਾਈ ਖਾ ਲਈ ਜੀ। ਕੋਈ ਤਾਂ ਮੰਨ ਲਓ ਜਿਵੇਂ ਸਟੀਰੋਇਡ ਦੇ ਦਿੰਦੇ ਨੇ, ਮੂੰਹ ਸੁੱਜਿਆ ਕਰੇ ਜੀ, ਕਦੇ ਕੋਈ ਕਿਵੇਂ, ਉਰੇ ਕੋਈ ਦਿੱਕਤ ਨਹੀਂ ਆਈ ਜੀ ਮੈਨੂੰ ਤੇ ਮੇਰਾ ਫੇਸ ਸਾਰਾ ਸਾਫ਼ ਹੋ ਗਿਆ ਜੀ।
ਕਿੰਨੇ ਦਿਨਾਂ 'ਚ ਹੋਇਆ?
ਇੱਕ ਹਫ਼ਤੇ ਦੇ ਵਿੱਚ ਜੀ।
ਬਾਈ ਜੀ, ਤੁਸੀਂ ਲੈ ਕੇ ਆਏ ਸੀ ਬਾਈ ਨੂੰ ਨਾਲ।
ਹਾਂਜੀ, ਮੈਂ ਲੈ ਕੇ ਆਇਆ ਸੀ।
ਸੱਚੋ ਸੱਚ ਦੱਸੋ, ਕਿੰਨਾ ਕੁ ਫਰਕ ਪਿਆ ਤੁਹਾਨੂੰ ਲੱਗਦਾ ਕਿ ਇੱਥੇ ਕੋਈ ਕਰਾਮਾਤ ਹੈਗੀ ਆ?
ਫੁੱਲ ਫਰਕ ਹੈ ਜੀ। ਪੂਰਾ ਹੈਗੀ ਹੈ ਜੀ, ਹਾਂਜੀ।
ਸੋ ਜੀ ਅਸੀਂ ਦੱਸਣਾ ਚਾਹੁੰਦੇ ਆ, ਕਈ ਵਾਰੀ ਨਾ ਵੀਰ ਜੀ ਤੁਹਾਡੀ ਵੀਡੀਓ ਦੇ ਜ਼ਰੀਏ ਦੱਸ ਦਿੰਨੇ ਆ, ਇੱਥੇ ਸਾਡੀ ਨਕਲ ਕਰਨ ਵਾਲੇ ਬਹੁਤ ਬੈਠੇ ਆ।
ਹਾਂਜੀ।
ਕਈ ਬੰਦੇ ਉਹਨਾਂ ਨੇ ਅੱਡੇ ਤੇ ਛੱਡੇ ਹੋਏ ਆ, ਉਹ ਕਹਿੰਦਾ ਜੀ ਉਹ ਫਲਾਣਾ ਉਹਦਾ ਚੇਲਾ ਜੀ, ਫਲਾਣਾ ਆਇਆ ਜੀ, ਫਲਾਣਾ, ਉਹ ਵੀ ਦਵਾਈ ਉਹੀ ਦਿੰਦਾ ਹੈ।
ਹਾਂਜੀ।
ਪਰ ਮੈਂ ਦੱਸਣਾ ਚਾਹੁੰਦਾ, ਜਿਹੜਾ ਸਾਡੇ ਕੋਲੇ ਨੁਸਖਾ ਹੈ, ਉਹ ਅਸੀਂ ਆਪ ਦਾ ਨੁਸਖਾ ਆਪਦੇ ਹਜੇ ਕਿਸੇ ਨੂੰ ਵੀ ਨਹੀਂ ਦਿੱਤਾ ਤੇ ਨਾ ਹੀ ਸਾਡੀ ਕੋਈ ਪਿੰਡ kalipur 'ਚ ਹੋਰ ਬ੍ਰਾਂਚ ਹੈ, ਹੋਰ ਕਿਸੇ ਵੀ ਪਿੰਡ 'ਚ ਕੋਈ ਬ੍ਰਾਂਚ ਨਹੀਂ। ਸੋ ਜਿਹੜੀ ਦੁਕਾਨ ਆਪਣੀ shamsaan ghaat ਦੇ ਨਾਲ ਹੈ, ਬਾਕੀ ਸਾਡੀ ਨਕਲ ਕਰਨ ਵਾਲੇ ਜ਼ਰੂਰ ਇੱਥੇ ਬੈਠੇ ਆ ਦੋ ਤਿੰਨ, ਉਹਨਾਂ ਤੋਂ ਬਚਣ ਦੀ ਲੋੜ ਆ। ਤੁਸੀਂ ਸਿੱਧਾ ਆ ਕੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਸਾਨੂੰ ਫੋਨ ਕਰੋ, ਅਸੀਂ ਤੁਹਾਨੂੰ ਆਪ ਦੱਸਾਂਗੇ ਸਾਡੀ ਲੋਕੇਸ਼ਨ ਕੀ ਹੈ। ਜਾਂ ਸਾਨੂੰ WhatsApp ਕਰੋ, WhatsApp ਤੇ ਲਿਖ ਕੇ ਭੇਜੋ, ਲੋਕੇਸ਼ਨ ਭੇਜੋ, ਅਸੀਂ ਤੁਹਾਨੂੰ ਨਾਲ ਦੀ ਨਾਲ ਲੋਕੇਸ਼ਨ ਜਿਹੜੀ ਕਰੰਟ ਲੋਕੇਸ਼ਨ ਉਹ ਭੇਜ ਦਿੰਦੇ ਹਾਂ, ਜਿਹਦੇ ਨਾਲ ਕਿਸੇ ਮਰੀਜ਼ ਦਾ ਇੱਥੇ ਵਿਚਾਰੇ ਆਉਣ ਤੋਂ ਨੁਕਸਾਨ ਨਹੀਂ ਹੁੰਦਾ। ਸੋ ਤੰਦਰੁਸਤੀ ਮਿਲਦੀ ਹੈ। ਸੋ ਮੈਂ ਬੇਨਤੀ ਕਰਦਾ ਕਿ ਕਿਸੇ ਦੇ ਦੰਦਾਂ, ਧੱਦਰੀਆਂ, ਖੁਰਕ, ਮੂੰਹ ਤੇ ਫੁੰਸੀਆਂ, ਚਮੜੀ ਰੋਗ ਕੋਈ ਵੀ ਹੋਵੇ, ਬਵਾਸੀਰ ਹੋਵੇ, ਸੈੱਲਾਂ ਦਾ ਘਟ ਜਾਣਾ, ਵੱਧ ਜਾਣਾ, ਜਾਂ ਫਲੈਰੀ ਹੋਵੇ, ਜਾਂ ਕਿਸੇ ਦੇ ਕਿੰਨਾ ਵੀ ਤੇਜ਼ਾਬ ਬਣਦਾ, ਤੇਜ਼ਾਬ ਗੈਸ ਠੀਕ ਨਹੀਂ ਹੁੰਦਾ, ਸਾਡੇ ਕੋਲ ਇੱਕ ਦੇਸੀ ਬਣਾਇਆ ਹੋਇਆ ਚੂਰਨ ਹੈ, ਜਿਹਦੇ ਨਾਲ ਤੇਜ਼ਾਬ ਵਾਰੀ-ਵਾਰੀ ਜਿਹਦੇ ਬਣਦਾ ਉਹਦੇ ਤੇਜ਼ਾਬ ਨਹੀਂ ਬਣੂਗਾ। ਇੱਕ ਵਾਰੀ ਲਿਆ ਕੇ ਦੇਖ ਸਕਦੇ ਹੋ। ਸੋ ਧੰਨਵਾਦ ਵੀਰੇ, ਇਸ ਵੀਡੀਓ ਨੂੰ ਸ਼ੇਅਰ ਕਰੋ। ਇੱਕ ਅੱਖਾਂ ਦੀ ਦਵਾਈ ਅਸੀਂ ਹਰ ਵੀਰਵਾਰ ਵੀਰੇ ਮੁਫਤ ਦਿੰਨੇ ਆ, ਜਿਨ੍ਹਾਂ ਦੀ ਅੱਖਾਂ ਦੇ ਵਿੱਚ ਕੁੱਕਰੇ ਹੋ ਜਾਂਦੇ ਆ, ਅੱਖਾਂ ਦੇ ਵਿੱਚ ਪਾਣੀ ਡਿੱਗਣਾ, ਅੱਖਾਂ।
ਹਾਂਜੀ।